ਮੇਰੀ ਗੱਲ ਤਾਂ ਸੁਣ।
To eliminate any blemishes and
ਹਾਂ।
motto, ਪੀਸੀਆਂ ਮਿਰਚਾਂ ਨਾ ਪਾ, ਹਰੀਆਂ ਕੱਲੀਆਂ ਨਾ ਪਾ ਦੇ।
imperfections. Once processed, it is.
Video ਛੱਡ ਲਓ, ਵੀਡੀਓ ਛੱਡ ਹੀ ਲਓ, ਆਪਣੇ ਤੇ ਬਣਾ ਰਹੇ ਹੋ।
ਹੈਂ? ਓਹੋ, ਇਹਨੂੰ ਫੜੀ, ਡੱਗਣਾ ਪਵੇ।
ਨਹੀਂ, ਹਰੀਆਂ ਮਿਰਚਾਂ ਪਾਵਾਂ, ਲਾਲ ਸ ਪੀਸੀ ਹੋਈ ਮਿਰਚ ਤੇ ਨਾ ਪਾਵਾਂ।
ਹਾਂ, ਉਹ ਸਾਬਤੀਆਂ ਛੱਡ ਦੇ, ਜੋ ਖਾਣ ਲੱਗੇ ਕੱਢ ਦਾਂਗੇ। ਉਹਦਾ ਕੜੱਤਣਾ ਜਿਹੜੀ ਚੌਲਾਂ ਚ ਰਹਿ ਜੂਗੀ।
ਹਾਂ, ਉਹ ਤੇ ਪਾ ਰਹੀ, ਇਹਨੂੰ ਫੜ ਲਓ ਨਾ, ਫਿਰ ਮੈਂ ਤਾਂ ਹੀ ਬਣਾਵਾਂਗੀ।
ਪੰਗਾ ਪੈ।
ਹੁਣ ਮੈਂ ਤੇਜ਼ ਗੈਸ ਕੀਤੀ ਹੋਈ ਹੈ।
ਠੀਕ ਹੈ।
ਚੱਲ ਵਾਕਰ ਚ ਫਿਰ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਗੁਰੂ ਮਹਾਰਾਜ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਜਪਨੂਰ ਦਾ ਤੁਸੀਂ ਜਿੱਦੀਪਣ ਦੇਖ ਹੀ ਲਿਆ ਗਾ, ਬਹੁਤ ਜਿੱਦੀ ਆ ਇਹ। ਜਦ ਕਰਕੇ ਇਹਨੇ ਜੇ ਦਿਲ ਕੀਤਾ ਮੇਰੇ ਕੋਲ, ਜੇ ਮੇਰੇ ਨਾਲ ਆ ਵੀਲ ਚੇਅਰ ਤੇ ਬਾਜ਼ਾਰ ਚੱਲੀ ਆ, ਫਿਰ ਕਿਸੇ ਕੋਲ ਨਹੀਂ ਜਾਣਾ ਇਹਨੇ, ਜਮੇ ਨਹੀਂ ਜਾਂਦੀ ਕਿਸੇ ਕੋਲ, ਕੋਈ ਕੁਛ ਕਰੀ ਜਾਵੇ, ਭਲਾ ਕੋਈ ਲੱਖ ਸੋਨੇ ਦਾ ਬਣ ਜੇ, ਤੇ ਇਹ ਉਦੋਂ ਸੋਨੇ 'ਚ ਬਣ ਜਾਂਦੀ ਹੈ ਵੀ ਮੈਂ ਪਾਪਾ ਨਾਲ ਆ। ਬਾਕੀ ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਹੈ, ਗੁਰੂ ਮਹਾਰਾਜ ਰੋਟੀ ਦੇਈ ਜਾਵੇ ਹੈ ਨਾ, ਤੇ ਹੋਰ ਆਪਾਂ ਨੂੰ ਕੀ ਚਾਹੀਦਾ। ਕਈਆਂ ਨੂੰ ਜਾਣੀ ਕਿ ਕਮੈਂਟ, ਕਈਆਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਕਿੰਨੀ ਕਮਾਈ ਕਰੀ ਬੈਠੇ, ਕਿੰਨੇ ਕੁ ਪੈਸੇ ਜੋੜੀ ਬੈਠੇ ਹੈ ਨਾ, ਤੇ ਕੋਈ ਪੈਸਾ ਨਹੀਂ, ਜਿੱਥੇ ਸੀਗੇ ਪਹਿਲਾਂ ਅਸੀਂ ਉੱਥੇ ਹੀ ਖੜ੍ਹੇ ਹਾਂ, ਠੀਕ ਹੈ। ਹਾਂ, ਖੱਟਿਆ ਬਹੁਤ ਕੁਛ ਆ ਜ਼ਿੰਦਗੀ 'ਚ, ਠੀਕ ਹੈ। ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ, ਠੀਕ ਹੈ, ਤੇ ਜੋ ਮੈਨੂੰ ਵੀ ਮੈਨੂੰ ਮੈਂ ਸ਼ਬਦ ਹੀ ਹੈ ਨਹੀਂ ਕਹਿਣ ਨੂੰ ਵੀ ਮੈਨੂੰ ਨਾ ਵੀ ਯਕੀਨ ਨਹੀਂ ਹੋ ਰਿਹਾ ਹੈਗਾ ਵੀ ਇੰਨਾ ਇੱਜ਼ਤ ਮਾਣ ਹੈ ਨਾ ਜੋ ਮਿਲਣਾ ਸੀ ਸਾਡਾ ਜਿਹੜਾ। ਹਾਲਾਂਕਿ ਕਈ ਲੋਕ ਆਪਣੇ ਪਿੰਡ ਦੇ ਲੋਕਾਂ ਨੂੰ ਭੰਡੀ ਜਾਂਦੇ, ਸਾਡੇ ਪਿੰਡ ਦੇ ਜਾਂ ਆਂਢ ਗੁਆਂਢ ਦੇ ਮਾੜਾ ਸਮਝਦੇ ਆ ਵੀ ਵੀਡੀਓ ਤੁਸੀਂ ਬਣਾਉਂਦੇ ਆ ਐਂ ਜਿਉਂ ਹੈ ਨਾ, ਪਰ ਨਹੀਂ, ਨਾ ਤਾਂ ਸਾਡੇ ਪਿੰਡ ਨੇ, ਸਾਡਾ ਪਿੰਡ ਪੂਰਾ ਸਾਥ ਦਿੰਦਾ, ਪੂਰਾ ਪਿੰਡ ਸਾਡੀ ਵੀਡੀਓ ਦੇਖਦਾ, ਠੀਕ ਹੈ, ਅਤੇ ਆਂਢ ਗੁਆਂਢ ਵੀਡੀਓ ਦੇਖਦੇ ਆ। ਸਾਨੂੰ ਇੱਦਾਂ ਦਾ ਕਿਸੇ ਤੋਂ ਨਹੀਂ ਸੁਣਨ ਨੂੰ ਮਿਲਿਆ, ਨਾ ਸਾਨੂੰ ਕਿਸੇ ਨੇ ਕਿਹਾ, ਸਾਰੇ ਖੁਸ਼ ਆ ਸਾਡੇ ਨਾਲ, ਕਿਉਂਕਿ ਐਂ ਨਾ ਵੀ ਜੇ ਆਪਾਂ ਕਿਸੇ ਲਈ ਚੰਗੇ ਆ ਨਾ, ਅਤੇ ਅਗਾਂਹ ਵਾਲਾ ਵੀ ਫਿਰ ਆਪਣੇ ਲਈ ਚੰਗਾ, ਠੀਕ ਹੈ। ਜੇ ਆਪਾਂ ਅਗਲੇ ਨਾਲ ਮਾੜਾ ਵਿਵਹਾਰ ਕਰਾਂਗੇ ਅਤੇ ਅਗਾਂਹ ਵਾਲਾ ਵੀ ਆਪਾਂ ਨੂੰ ਹੱਥ ਨੂੰ ਹੱਥ ਹੈ ਤਾਂ ਜਾਣੀ ਕਿ ਵੀ ਅੱਜ ਕੱਲ੍ਹ ਤਾਂ ਜ਼ਮਾਨਾ ਇਹ ਆ, ਇੱਜ਼ਤ ਕਰੋ ਅਤੇ ਇੱਜ਼ਤ ਕਰਾਓ, ਬਸ ਗੱਲ ਮੁੱਕਦੀ ਇਹੀ ਆ, ਠੀਕ ਹੈ। ਇੱਜ਼ਤ ਕਰਾਂਗੇ ਇੱਜ਼ਤ ਮਿਲੂਗੀ, ਠੀਕ ਹੈ, ਅਤੇ ਪਿਆਰ ਕਰਾਂਗੇ ਕਿਸੇ ਨੂੰ ਪਿਆਰ ਮਿਲੂਗਾ। ਇੱਥੇ ਰਹਿ ਹੀ ਇਹ ਕੁਛ ਗਿਆ ਗਾ, ਖੱਟਿਆ ਨਾ ਪੈਸਾ ਜਾਣਾ ਗਾ ਨਾ ਕੁਛ ਹੋਰ ਜਾਣਾ ਨਾਲ, ਪਰ ਇੱਕ ਪਿਆਰ ਜ਼ਰੂਰ ਜਾਊਗਾ, ਠੀਕ ਹੈ। ਲੋਕ ਯਾਦ ਕਰਦੇ ਆ ਵੀ ਬੰਦਾ ਚੰਗਾ ਸੀਗਾ, ਠੀਕ ਹੈ। ਬੰਦਾ ਉਹ ਹੁੰਦਾ ਜੀ ਜਿਹਨੂੰ ਜਿਉਂਦੇ ਨੂੰ ਵੀ ਸਲਾਹਿਆ ਜਾਵੇ, ਠੀਕ ਹੈ। ਮਰੇ ਨੂੰ ਤਾਂ ਹਰੇਕ ਹੀ ਕਹਿੰਦਾ ਵੀ ਬਹੁਤ ਜਾਣੀ ਕਿ ਵੀ ਮੁੜ ਕੇ ਸਪੀਕਰਾਂ 'ਚ ਵੀ ਬੋਲਣ ਲੱਗ ਜਾਂਦੇ ਆ ਵੀ ਵੀ ਕਿਉਂਕਿ ਉਹ ਘਰਦਿਆਂ ਨੂੰ ਦਿਲਾਸਾ ਦੇਣਾ ਵੀ ਹੁੰਦਾ ਹੈਗਾ, ਹੈ ਨਾ। ਅਗਲੇ ਨੇ ਅਗਲਾ ਐਂ ਵੀ ਨਹੀਂ ਕਹਿ ਸਕਦਾ ਗਾ ਵੀ ਮ- ਜਾਂ ਐਂ ਸੀ ਬੰਦਾ ਜਿਉਂ ਸੀ, ਠੀਕ ਹੈ। ਅਤੇ ਪਰ ਪਾਸੇ ਤਾਂ ਅਗਲਾ ਕਹਿੰਦਾ ਹੀ ਆ, ਹੈ ਨਾ। ਅਤੇ ਪਰ ਪਾਸੇ ਵੀ ਨਾ ਅਗਲਾ ਕਹੇ ਨਹੀਂ, ਇੰਨਾ ਕੁ ਪਿਆਰ ਇੱਜ਼ਤ ਮਾਣ ਕਮਾ ਕੇ ਜਾਓ ਜ਼ਿੰਦਗੀ 'ਚ, ਹੈ ਨਾ। ਅਤੇ ਵੀ ਪਾਸੇ ਵਾਲਾ ਵੀ ਸਲਾਹੇ ਤੁਹਾਨੂੰ, ਅੱਖਾਂ 'ਚ ਤੁਹਾਨੂੰ ਯਾਦ ਕਰਨ ਵੇਲੇ ਨਾ ਅੱਖਾਂ 'ਚ ਪਾਸੇ ਵਾਲੇ ਦੇ ਵੀ ਹੰਝੂ ਆ ਜਾਣ ਵੀ ਹਾਂ ਯਾਰ ਬੰਦਾ ਇੱਦਾਂ ਦਾ ਸੀਗਾ, ਠੀਕ ਹੈ। ਅਤੇ ਉਹਦੇ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ ਜੀ, ਜਾਂ ਉਹ ਇਸ ਦੁਨੀਆ ਤੋਂ ਜਾਣਾ ਨਹੀਂ ਚਾਹੀਦਾ ਸੀ ਵੀ ਇੰਨਾ ਕੰਮ ਜਾਣੀ ਕਿ ਵੀ ਵਧੀਆ ਸੀਗਾ ਉਹਦਾ ਬੰਦੇ ਦਾ, ਜਾਂ ਕਿਵੇਂ ਵੀ ਕੁਛ ਵੀ ਲਾ ਲਓ, ਜਾਂ ਵਧੀਆ ਕੰਮ ਕੀਤਾ ਸਾਡਾ, ਜਾਂ ਸਾਡੇ ਆਖੇ ਲੱਗਦਾ ਸੀ, ਜਾਂ ਕੁਛ ਵੀ ਲਾ ਲਓ, ਠੀਕ ਹੈ। ਅਤੇ ਬਸ ਇਹ ਕੁਛ ਹੀ ਜਾਣਾ ਨਾਲ ਅਤੇ ਸਪੀਕਰਾਂ 'ਚ ਤਾਂ ਫਿਰ ਕਹਿ ਹੀ ਦਿੰਦੇ ਹੁੰਦੇ ਆ ਵੀ ਬੰਦਾ ਬਹੁਤ ਵਧੀਆ ਸੀਗਾ, ਪਰ ਜਿਉਂਦੇ ਨੂੰ ਕਹਿਣ ਬੰਦਾ ਉਹ ਆ। ਜਿਉਂਦੇ ਨੂੰ ਵੀ ਕਿਹਾ ਜਾਵੇ ਨਾ ਵੀ ਹਾਂ ਵੀ ਬੰਦਾ ਚੰਗਾ ਸੀਗਾ, ਪਿੱਠ ਪਿੱਛੇ ਸਲਾਹਾਂ ਜਾਣੀ ਕਿ ਉਹਦੀਆਂ ਬੁਰਾਈਆਂ ਨਾ ਹੋਣ, ਇੰਨਾ ਕੁ ਇੱਜ਼ਤ ਮਾਣ ਕਮਾਓ ਕਿ ਵੀ ਆਪਣੀਆਂ ਸਿਫਤਾਂ ਹੀ ਹੋਣ। ਇੱਦਾਂ ਹੀ ਮੈਂ ਇਹ ਗੱਲ ਅੱਜ ਕਾਹਤੋਂ ਮੇਰੇ ਜ਼ੁਬਾਨ 'ਤੇ ਆਈ, ਅਤੇ ਇੱਦਾਂ ਹੀ ਨਾ ਮੈਂ ਕੱਲ੍ਹ ਪਿਆ ਪਿਆ ਰਮਨ ਵੀ ਸੁੱਤੀ ਪਈ ਸੀ, ਜਪਨੂਰ ਵੀ ਸੁੱਤਾ ਪਿਆ ਸੀਗਾ, ਹੈ ਨਾ। ਮੈਂ ਪਹਿਲਾਂ ਇੰਸਟਾਗ੍ਰਾਮ ਖੋਲ੍ਹਿਆ ਅਤੇ ਉਹਦੇ 'ਚ ਜਿੱਥੇ ਵੀ ਮੈਂ ਜਪਨੂਰ ਨੂੰ ਤੋਰੀ ਜਾਂਦਾ ਗਾ, ਉਹ ਧੱਕੇ ਨਾਲ ਨਹੀਂ ਤੋਰਦਾ ਗਾ, ਉਹ ਨਾ ਲੱਗਦਾ ਐਂ ਜਿਵੇਂ ਧੱਕੇ ਨਾਲ ਤੋਰਦੇ ਹੁੰਦੇ, ਉਹ ਤੁਰਦੀ ਆ। ਮੁੱਢ ਤੋਂ ਹੀ ਉਹਦੀ ਰੁਚੀ ਨਾ ਰੁੜਨ 'ਚ ਨਹੀਂ ਰਹੀ, ਰੁੜਨ ਤਾਂ ਹੁਣ ਹਫ਼ਤੇ ਕੁ ਦੀ ਲੱਗੀ ਆ ਜਪਨੂਰ। ਅਤੇ ਵੀ ਰੁਚੀ ਉਹਦੀ ਰਹੀ ਆ ਤੁਰਨ ਦੀ, ਵੀ ਮੈਂ ਤੁਰਨਾ ਬਾਕਰ 'ਚ ਰੁਚੀ ਕਹਿ ਲਓ ਜਾਂ ਉਹਦਾ ਜਾਣੀ ਕਿ ਕੁਛ ਵੀ ਲਾ ਲਓ ਰੁਚੀ ਕਿਵੇਂ
ਜ਼ੋਰ, ਉਹਦਾ ਜ਼ੋਰ ਤੁਰਨ ਚ ਹੈ।
ਰੁਚੀ ਵੀ ਕਹਿ ਦਿੰਦੇ ਹੁੰਦੇ ਆ, ਤੈਨੂੰ ਸਾਡੀ ਭਾਸ਼ਾ ਸਮਝ ਨਹੀਂ ਲੱਗਣੀ, ਤੂੰ ਚੌਲ ਬਣਾ ਲਾ। ਅਤੇ ਵੀ ਉਹਨੂੰ ਐਂ ਹੁੰਦਾ ਸੀਗਾ ਵੀ ਮੈਂ ਤੁਰਾਂ, ਹੈ ਨਾ। ਹੁਣ ਉਹ ਚਲੋ ਬੈੱਡ ਤੋਂ ਆਪੇ ਉਤਰ ਜਾਂਦੀ ਆ ਅਤੇ ਬੈੱਡ ਦੇ ਨਾਲ ਤੁਰੀ ਫਿਰਦੀ ਆ। ਅਤੇ ਉਹ ਸ਼ੋਰਟ ਦੇ ਵਿੱਚ ਕੋਈ ਧੱਕਾ ਨਹੀਂ ਕਰ ਰਿਹਾ ਸੀ, ਮੈਂ ਉਹਦੇ ਨਾਲ ਵੈਸੇ ਤੋਰਨ ਦੀ ਕੋਸ਼ਿਸ਼ ਕਰਦਾ ਸੀਗਾ, ਹੈ ਨਾ, ਵੀ ਐਂ ਬੱਚਾ ਤੁਰਦਾ ਗਾ, ਮਾਂ ਪਿਓ ਵੀ ਹਰੇਕ ਹੀ ਚਾਹੁੰਦਾ ਸਾਡਾ ਬੱਚਾ ਤੁਰਨ ਲੱਗ ਜੇ, ਹੈ ਨਾ। ਅਤੇ ਚਲੋ ਗੁਰੂ ਮਹਾਰਾਜ ਦੀ ਹੁਣ ਤੱਕ ਇੱਥੋਂ ਤੱਕ ਲਿਆਇਆ ਮਹਾਰਾਜ ਗੁਰੂ ਰਾਮਦਾਸ ਜੀ ਲਿਆਏ ਆ ਕਿਰਪਾ। ਅਤੇ ਉਹ ਮੈਂ ਕਮੈਂਟ ਪੜ੍ਹ ਰਿਹਾ ਸੀ ਕਿ ਵੀ ਭੈਣਾਂ ਦੇ ਕਈਆਂ ਦੇ, ਭਰਾਵਾਂ ਦੇ, ਹੈ ਨਾ, ਅਤੇ ਮਾਤਾਵਾਂ ਦੇ ਕਈਆਂ ਦੇ ਕਮੈਂਟ ਕੀਤੇ ਸੀ, ਵੀਰੇ ਤੁਸੀਂ ਹੌਸਲਾ ਰੱਖੋ, ਤੁਹਾਡੀ ਧੀ ਵੀ ਇੱਕ ਦਿਨ ਦੌੜੂਗੀ, ਹੈ ਨਾ। ਅਤੇ ਮੇ ਆਪਦਾ ਜ਼ਿੰਦਗੀ ਨਾ ਜਿਹੜੀ ਲੰਘੀ ਹੁੰਦੀ ਆ ਨਾ, ਮੈਂ ਮਿੱਟੀ 'ਚ ਹੀ ਰੋਲ ਰੋਲ ਕੇ ਲੰਘਾਈ ਆ, ਕਿਉਂਕਿ ਵੀ ਮੈਂ ਸਮਝ ਲਓ ਵੀ ਸਤਾਰਾਂ ਕੁ ਸਾਲਾਂ ਦਾ ਸੀ ਜਦੋਂ ਮੈਨੂੰ ਪਹਿਲੀ ਟਰਾਈਸਾਈਕਲ ਮਿਲੀ ਸੀਗੀ। ਉਦੋਂ ਪਹਿਲਾਂ ਮੇਰੀ ਮਾਂ ਨੇ ਪਤਾ ਕੀ ਕਰਨਾ, ਉਦੋਂ ਉਦੋਂ ਕੋਈ ਹੁੰਦਾ ਨਹੀਂ ਸੀਗਾ ਐਂ ਹੈ ਨਾ, ਅਤੇ ਨਾ ਕੋਈ ਐਂ ਹੁੰਦਾ ਸੀਗਾ ਮੁੰਡਾ ਉਹ ਕੁੜੀ ਨਹੀਂ ਝਾਕਦਾ ਜਾਂ ਕਿਵੇਂ ਕੁੜੀ ਮੁੰਡੇ ਨਹੀਂ ਝਾਕਦੇ, ਕੁਛ ਇਹੋ ਜਿਹਾ ਕੁਛ ਨਹੀਂ ਹੁੰਦਾ ਸੀ, ਭੋਲੇ ਲੋਕ ਸੀਗੇ। ਅਤੇ ਉਹਨਾਂ ਨਾਲ ਮਾਤਾ ਨੇ ਉਹ ਜਿਵੇਂ ਹੁਣ ਅੱਜ ਕੱਲ੍ਹ ਜਵਾਕਾਂ ਦੇ ਹੁਣ ਤਾਂ ਪੈਂਟਾਂ ਪਾਉਣ ਲੱਗ ਗਏ, ਅੱਗੇ ਕੱਛੇ ਜਿਹੇ ਹੁੰਦੇ, ਉਹ ਜਿਹੇ ਹੁੰਦੇ ਸੀਗੇ। ਮਾਤਾ ਮੈਂ ਪਾ ਲੈਣਾ, ਮੈਂ ਰੁੜਨਾ ਥੱਲੇ ਹੈ ਨਾ, ਅਤੇ ਉਹ ਘਸ ਕੇ ਪਾਟ ਜਾਂਦੇ ਸੀਗੇ। ਫਿਰ ਮੇਰੀ ਮਾਂ ਨੇ ਬੋਰੀਆਂ ਲਾ ਦੇਣੀਆਂ, ਬੋਰੀ ਦਾ ਟਾਂਕੇ ਲਾ ਕੇ ਬੋਰੀ ਸਿਉਂ ਦੇਣੀ ਵੀ ਪਾਟੂਗੀ ਨਾ ਬੋਰੀ, ਪਰ ਬੋਰੀ ਵੀ ਪਾਟ ਜਾਂਦੀ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪ ਪਹਿਲਾ ਟਰਾਈਸਾਈਕਲ ਮਿਲਿਆ, ਠੀਕ ਹੈ। ਟਰਾਈਸਾਈਕਲ ਤੋਂ ਬਾਅਦ ਅਤੇ ਫਿਰ ਮੈਨੂੰ ਯਾਨੀ ਕਿ ਵੀ ਮੰਨ ਕੇ ਚੱਲੋ ਵੀ ਮੇਰੇ ਭਰਾ ਨੇ, ਮੰਨ ਕੇ ਚੱਲੋ ਮੇਰੇ ਮਾਂ ਪਿਓ ਨੇ ਹੈ ਨਾ, ਅਤੇ ਵੀ ਮੈਨੂੰ ਮੋਟਰਸਾਈਕਲ 'ਤੇ ਕਰਤਾ ਹੈ ਨਾ। ਅਤੇ ਹੁਣ ਸਾਡੇ ਮਾਸੀ ਜੀ ਨੇ ਮੈਨੂੰ ਵੀਲ ਚੇਅਰ 'ਤੇ ਕਰਤਾ। ਅਤੇ ਇੱਦਾਂ ਵੀ ਉਹ ਮੈਂ ਪਿਛਲੀ ਜ਼ਿੰਦਗੀ ਯਾਦ ਕਰਕੇ ਮੇਰਾ ਮਨ ਭਰਿਆ, ਅੱਖਾਂ 'ਚ ਹੰਝੂ ਆ ਗਏ ਵੀ ਯਾਰ ਕਿੰਨਾ ਹੌਸਲਾ ਦੇਣ ਵਾਲੇ ਹੈ ਨਾ, ਦਿਲ ਤੋੜਨ ਵਾਲੇ ਵੀ ਬੈਠੇ ਹੁੰਦੇ ਆ ਅਤੇ ਹੌਸਲਾ ਦੇਣ ਵਾਲੇ ਵੀ ਲੋਕ, ਪਿਆਰ ਕਰਨ ਵਾਲੇ ਵੀ ਲੋਕ ਬੈਠੇ ਆ ਨਾ। ਇੰਨਾ ਪਿਆਰ ਮਿਲੂਗਾ, ਠੀਕ ਹੈ। ਅਤੇ ਮੈਨੂੰ ਇਹ ਚਾਂਸ ਨਹੀਂ ਸੀ, ਇਹ ਰਮਨ ਦੀ ਵਜ੍ਹਾ ਨਾਲ ਹੋਇਆ ਸਾਰਾ ਕੁਛ।
ਮੈਂ ਕੀਤਾ ਬੜਾ ਪਿਆਰ। ਹਮ ਬੜੀ ਇੱਜ਼ਤ ਕਰਦਾ ਘਰ।
ਹਾਂ, ਰਮਨ ਨੇ ਜੋ ਮੈਨੂੰ ਪਿਆਰ ਦਾ ਜੋਗਾ ਕੀਤਾ ਗਾ, ਇਹਦੇ ਕਾਰਨ ਹੋਇਆ ਮੈਂ ਆ ਬੈਠੀ ਆ।
ਮਾਂ ਭੈਣ ਦਾ ਕਰਦਾ। ਝੂਠ, ਸਾਰਾ ਝੂਠ, ਸਾਰਾ ਝੂਠ।
ਤੇ ਦੂਜਾ ਮਿਲਿਆ ਜਪਨੂਰ ਨਾਲ।
ਚਲੋ ਮੈਂ ਘਰੇ ਜਾ ਕੇ ਕਰੂੰਗੀ ਤੇ ਫੋਨ ਦੀ ਪੰਜ
ਤੇ ਉਹ ਯਾਰ ਬੰਦ ਕਰਦੇ ਮੋਬਾਈਲ ਆਪਦਾ ਵਿੱਚ ਆ ਜਾਂਦੀ ਆ।
ਆਵਾਜ਼ ਆ ਰਹੀ
ਹੋਰ ਆਵਾਜ਼ ਆਈ ਤਾਂ ਜਾਂਦੀ ਆ।
ਐ ਤੇ ਫੋਨ ਦੀ ਹੈ।
ਫੋਨ ਲੱਗਿਆ ਵਾ,
ਹੋਰ ਉਹ ਤਾਂ ਮੈਂ ਕਿਹੜਾ ਗਾਣਾ ਚਲਾਇਆ,
ਸੁਣੀ ਜਾਣੀ ਰਿਕਾਰਡਿੰਗਾਂ
ਤੇ ਰਿਕਾਰਡਿੰਗ ਹੈ
ਹੁਣ ਭੇਜੀ ਸੀਗੀ।
ਉਹਨੇ ਵਿੱਚ।
ਤੇ ਰੱਖੜੀ ਉੱਨੀ ਤਰੀਕ ਦੀ ਹੈ ਨਾ।
ਹੂੰ
ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਭਰਾਵਾਂ ਨੂੰ।
ਸਹਾ। ਤੇ ਕੱਲ ਆ ਰਹੀਆਂ
ਕੱਲ੍ਹ ਆ ਰਹੀਆਂ ਮੇਰੀਆਂ ਭੈਣਾਂ, ਠੀਕ ਹੈ, ਅਤੇ ਲੱਕੜੀ ਬੰਨ੍ਹਣ।
ਮੇਰੀਆਂ ਭੈਣਾਂ ਫਰੀਦਕੋਟ ਤੋਂ, ਬਾਗੇ ਪੁਰਾਣੇ ਤੋਂ।
ਜਿਹੜੀ ਲੱਕੜੀ ਬੰਨੂਗੀ ਉਹ ਲੈ ਜੂਗੀ ਸੌ ਪੰਜਾਹ, ਜਿਹੜੀ ਨਾ ਬੰਨੂਗੀ ਕੋਈ ਚੱਕਰ ਨਹੀਂ। ਮੈਂ ਫਿਰ ਕਿਉਂਕਿ ਸਾਥੋਂ ਜਪਨੂਰ ਦਾ ਕਰਕੇ ਨਹੀਂ ਜਾਇਆ ਗਿਆ, ਤੇ ਚਲੋ ਮੈਂ ਕਿਹਾ ਵੀ ਬਿਸਕੁਟ ਕਢਾ ਲਿਆਵਾਂਗੇ ਹੈ ਨਾ, ਮੈਂ ਸ਼ਾਮ ਨੂੰ ਰੱਖਿਆ ਆਊਂਗਾ, ਕੱਲ੍ਹ ਨੂੰ ਕੱਢ ਦੇਣਗੇ ਸੁਬਾਹ ਉਹ, ਅਤੇ ਚਲੋ ਬਿਸਕੁਟ ਦੇ ਦਾਂਗੇ ਕੁੜੀਆਂ ਨੂੰ ਹੈ ਨਾ, ਇਹੀ ਹੁੰਦਾ ਗਾ।
ਤੇ ਬਸ ਇੰਨਾ ਕੁ ਪਿਆਰ ਬਣਿਆ।
ਹਾਂਜੀ।
ਬਾਕੀ ਕੁੜੀਆਂ ਕਿਹੜਾ ਭੁੱਖੀਆਂ ਹੁੰਦੀਆਂ ਖਾਣ ਪੀਣ ਦੀਆਂ ਨਾ, ਜਾਂ ਪੈਸੇ ਧੇਲੇ ਦੀਆਂ, ਤੇ ਪਿਆਰ ਹੀ ਹੁੰਦਾ, ਪਿਆਰ ਬਣਿਆ ਰਹੇ ਤਾਂ ਵਧੀਆ ਗੱਲ ਆ। ਨਹੀਂ ਉੱਧਰੋਂ ਉੱਧਰ ਹੀ ਸੁਣ ਕੇ ਉੱਧਰ ਉੱਧਰ ਹੀ ਕਰਕੇ ਭੈਣ ਭਰਾ ਪਿਆਰ ਵਿਗਾੜ ਲੈਂਦੇ ਆ, ਠੀਕ ਹੈ, ਤੇ ਉਹ ਫਿਰ ਖੜਦੇ ਕੁਛ ਨਹੀਂ।
ਪਿਆਰ ਤਾਂ ਸਾਡੇ ਭੈਣ ਭਰਾਵਾਂ 'ਚ ਹੈ।
ਪਿਆਰ ਰਮਨ ਦੇ ਭੈਣ ਭਰਾਵਾਂ 'ਚ ਆ, ਸਹੀ ਗੱਲ, ਇਹ ਗੱਲ ਹੈਗੀ ਆ। ਸਾਡੇ ਤਾਂ ਦੂਜੇ ਹੀ ਆ, ਕਦੇ ਉਹਦੀ ਉਂਗਲ 'ਤੇ ਚੜ੍ਹ ਗਿਆ ਕੋਈ, ਉਹਦੀ ਉਂਗਲ 'ਤੇ ਚੜ੍ਹ ਗਿਆ। ਸਾਡੇ ਤਾਂ ਇਹੋ ਜਿਹੇ ਪਿਆਰ ਆ, ਕਿਉਂ ਸੱਚਾਈ ਦੇ ਨਾਲ ਕੋਈ ਨਹੀਂ ਖੜਦਾ ਗਾ। ਕਿਉਂਕਿ ਕਹਿੰਦੇ ਹੁੰਦੇ ਨਾ ਵੀ ਮੈਂ ਹਾਂ ਪਲੜਾ ਭਾਰੀ ਗੱਲ ਆਏ ਆ ਨਾ ਵੀ ਜਿਹੜੀ ਹੁੰਦੀ ਆ ਨਾ ਵੀ ਕਹਿੰਦੇ ਹੁੰਦੇ ਆ ਵੀ ਕਿਸੇ ਨੂੰ ਹਵਾ 'ਚ ਉਡਾਉਣਾ ਹੋਵੇ, ਉਹਦੀਆਂ ਤਾਰੀਫਾਂ ਕਰੀ ਜਾਓ ਝੂਠੀਆਂ, ਭਲਾ ਝੂਠੀਆਂ ਹੀ ਆ, ਕਰੀ ਜਾਓ, ਮੈਂ ਬੰਦਾ ਬਹੁਤ ਚੰਗਾ, ਉਹਨੇ ਕਹਿਣਾ ਹੈ ਨਾ ਬੰਦਾ ਬਹੁਤ ਵਧੀਆ ਜੀ।
ਜਿਹਦਾ ਪੱਲੜਾ ਭਾਰੀ ਉਧਰ ਹੋਈ।
ਇੱਕ ਹੀ ਇੱਕ ਹੀ ਇੱਕ ਸੱਚਾਈ ਉਹਨੂੰ ਐਂ ਕੀਤਾ ਇਹ ਜਾਂ ਹੈ ਨਾ, ਮੂੰਹ 'ਤੇ ਕਹਿਣ ਦੀ ਹਿੰਮਤ ਚਾਹੀਦੀ ਆ, ਇਹ ਨਹੀਂ ਕੋਈ ਗੱਲ, ਹਿੰਮਤ ਚਾਹੀਦੀ ਹੈ। ਇੱਕ ਹੀ ਉਹ ਪਤਾ ਉਹ ਹਵਾਵਾਂ 'ਚ ਉੱਡਦੇ ਨੂੰ ਇੱਕਦਮ ਥੱਲੇ ਸੁੱਟ ਦਿੰਦੀ ਹੈ, ਇੱਕ ਥੱਪੜ ਵਾਂਗੂ ਵੱਜਦਾ ਸੱਚ। ਸੱਚ ਕਹਿਣਾ ਵੀ ਔਖਾ ਹੈ ਅਤੇ ਸਹਿਣਾ ਵੀ ਔਖਾ। ਅਤੇ ਮੈਂ ਸੱਚ ਕਹਿ ਕੇ ਹਟਦਾ ਹੁੰਦਾ, ਅਤੇ ਭਲਾ ਮੈਨੂੰ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟਣਾ ਪੈ ਜੇ, ਮੈਂ ਜਿਹੜੀ ਗੱਲ ਹੈਗੀ ਆ ਉਹ ਕਹਿਣਾ ਅਤੇ ਉਹ ਮੈਂ ਹਟਦਾ ਨਹੀਂ। ਰਮਨ ਮੈਨੂੰ ਕੁੱਟਣ ਨੂੰ ਫਿਰਦੀ ਆ ਹੁਣ।
ਜ਼ਰੂਰਤ ਤੋਂ ਜ਼ਿਆਦਾ ਨਹੀਂ ਬੋਲੀਦਾ ਹੁੰਦਾ। ਪੁੱਤ ਜੀ ਕਿੱਥੇ ਹੋ? ਓਏ ਪੁੱਤ ਜੀ ਨੂੰ ਤਾਂ ਲੱਭਣਾ ਪੈਂਦਾ, ਕਿੱਥੇ ਕਿੱਥੇ ਉਹ ਘੁੰਮੀ ਜਾਂਦੇ ਨੇ। ਹਾਂਜੀ, ਕੀ ਕਰੀ ਜਾਂਦੇ ਸੀ ਤੁਸੀਂ? ਓਹੋ, ਕੀ ਦੱਸ ਰਹੇ ਹੋ ਤੁਸੀਂ? ਹੁਣ ਦੱਸੋ ਸਾਰਿਆਂ ਨੂੰ ਕੀ ਕਰ ਰਹੇ ਸੀ ਤੁਸੀਂ? ਨਹੀਂ ਨਹੀਂ ਨਹੀਂ, ਉਹ ਦੇਖੋ ਕੱਪੜੇ ਖਿਲਾਰੇ ਪਏ ਆ ਚੱਕ ਚੱਕ ਕੇ, ਕਦੀ ਇੱਧਰ ਕਦੀ ਉੱਧਰ। ਜਪਨੂਰ ਤੁਸੀਂ ਤਾਂ ਬੜੇ ਸ਼ਰਾਰਤੀ ਹੋਈ ਜਾਂਦੇ, ਬਸ ਮੰਮਾ ਨੂੰ ਤੰਗ ਕਰੀ ਜਾਂਦੇ। ਚਲੋ ਉੱਧਰ ਅੰਦਰ ਚਲੋ, ਪਾਪਾ ਕੋਲ ਚਲੋ, ਚਲੋ ਪਾਪਾ ਕੋਲ। ਜਪਨੂਰ ਅੱਛਾ ਬਾਈਕ 'ਚ ਕੀ ਲੈਣਾ? ਇਹ ਤੈਨੂੰ ਇੱਥੇ ਰਸਗੁੱਲੇ ਮਿਲ ਗਏ। ਹਾਂਜੀ ਚਲੋ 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 ਉਧਰ ਚੱਲ। ਅਸੀਂ ਦੋ ਬੂਟੇ ਲਿਆਂਦੇ ਆ, ਲਗਾਣੇ ਆ ਬਾਹਰ ਗੇਟ ਦੇ ਬਾਹਰ ਨਾ ਸਾਈਡਾਂ ਤੇ। ਆਹ ਦੇਖੋ, ਇਹ ਤੇ ਪਤਾ ਨਹੀਂ ਕਿਹੜਾ ਹੈਗਾ।
ਉਰੇ ਆਏ,
ਦੋ ਬੂਟੇ। ਹਾਂਜੀ, ਉਹ ਪੌਦਾ ਤਾਂ ਸਾਡਾ ਸੁੱਕ ਹੀ ਗਿਆ ਸਾਰਾ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਉਰੇ ਆ। ਇਹ ਆਪਾਂ ਐਂ ਕਰਾਂਗੇ,
ਹੈਂ?
ਜਿਹੜੇ ਉਹ ਬੂਟੇ ਆ ਉਹਦੇ ਕੋਲ ਜਾਮਨਾਂ ਦੇ ਪੰਜ ਛੇ ਪਏ ਆ, ਮੈਨੂੰ ਕਹਿੰਦਾ ਜੀ ਲੈ ਜਾ, ਗੁਰਪ੍ਰੀਤ ਕਹਿੰਦਾ ਤੇ ਜਾਮਣਾ ਜੂਮਣਾ ਆਪਾਂ ਕਿਤੇ ਦੁਕਾਨਾਂ ਚ ਲਾ ਦਾਂਗੇ, ਰੁੱਖ ਤਾਂ ਲਾਉਣਾ ਚਾਹੀਦਾ,
ਹੂੰ ਤੇ ਜਾਮਨ ਕਿੱਥੇ ਲਾਣੇ ਆਪਾਂ? ਸੜਕ ਤੇ, ਰਸਤੇ 'ਚ ਕਿਤੇ।
ਸੜਕ ਤੇ ਲਾਇਆਉਂਗਾ ਮੈਂ।
ਨਹੀਂ ਨਾ, ਜਾਮਨ ਆਪਣੇ ਘਰ ਉਗਾ ਲਓ, ਜਾਮਨ ਖਾਂਦੇ ਰਹਾਂਗੇ।
ਜਾਮਣ ਹੁਣ ਕੋਠੇ ਤੇ ਲਾ ਲਾਂ ਮੈਂ?
ਉਹ ਬਾਹਰ ਨਹੀਂ ਲੱਗੇਗਾ।
ਹੈਂ, ਬਾਹਰ ਨਹੀਂ ਲੱਗਣਾ ਗਾ, ਭੋਰਾ ਭੋਰਾ ਦਾ ਬੀਜ ਹੈ। ਜੇ ਓਡਾ ਹੁੰਦਾ ਆਪਣਾ, ਜਿਵੇਂ ਉਹ ਆਪਣਾ ਚਰਸ ਆਹ ਥੱਲੇ ਵਾਲੀ ਫਿਰਨੀ ਆ, ਫੇਰ ਲੱਗ ਜਾਣੀ ਸੀ।
ਹੂੰ।
ਆਹ ਲਾਵਾਂਗੇ ਸਾਈਡਾਂ ਤੇ ਆਪਣੇ।
ਠੀਕ ਹੈ।
ਤਾਂ
ਹਾਂਜੀ, ਦੱਸੋ। ਐਨੀ ਪ੍ਰੋਬਲਮ? ਐਨੀ ਪ੍ਰੋਬਲਮ?
ਨੂਰੇ।
ਕੁਝ ਕਹਿਣਾ?
ਨਹੀਂ ਮੇਰੀ ਨੂਰੀ।
ਦੱਸੋ ਨਾ। ਲੋ ਲੋ, ਉਹ ਭੱਜ ਗਈ, ਉਹ ਭੱਜ ਗਈ, ਉਹ ਭੱਜ ਗਈ, ਬਿਨਾਂ ਬ੍ਰੇਕ ਤੇ ਜਾਂਦੀ।
ਉਹ ਜਾਂਦੀ ਆ। ਓਕੇ। ਉਹ ਆਥਣੇ ਨਾ ਮੈਂ ਤਾਂ ਉਹ ਰੱਖ ਕੇ ਆਉਂਗਾ ਬਿਸਕੁਟ ਤੇ ਉਹ ਆਟਾ ਦੋ ਕਿਲੋ ਮਿਣ ਕੇ ਰੱਖ ਦੀ
ਨੂਰ ਤੇ ਦੁੱਧ ਦੁੱਧ ਤਾਂ ਕੱਲ ਲੈ ਕੇ ਜਾਓਗੇ?
ਤੋਲ ਕੇ। ਦੁੱਧ ਵੀ, ਦੁੱਧ ਤਾਂ ਕੱਲ ਨੂੰ ਲੈ ਕੇ ਜਾਣਾ।
ਦੋ
ਜਿਵੇਂ ਅੱਗੇ ਨਹੀਂ ਬਣਾਉਂਦੇ ਹੁੰਦੇ ਸੀਗੇ ਕਾਪੀ ਦੇ ਗੱਤਿਆਂ ਦੀ ਤੱਕੜੀ, ਉਵੇਂ ਬਣਾ ਕੇ ਨਾ ਜੋਖ ਲਗੇ ਆਟਾ ਬਣਾ ਵੇਖੀਏ ਕਿਤੇ। ਮੈਂ ਬਹੁਤ ਬਣਾਉਂਦਾ ਹੁੰਦਾ ਜੀ।
ਸਮਾਨ ਸ਼ਾਮੀ ਰੱਖ ਕੇ ਆਓਗੇ ਤੁਸੀਂ?
ਹਾਂ, ਮੈਂ ਮੋਹਨ ਨੂੰ ਪੁੱਛ ਕੇ ਆਇਆ।
ਅਸੀਂ ਬਿਸਕੁਟ ਦੁਬਾਰਾ ਬਣਵਾਉਣ ਲੱਗੇ ਆ, ਕਿਉਂਕਿ ਹੁਣ ਦੀਦੀ ਹੋਣੀ ਆਣੇ ਆ, ਸੰਧਾਰਾ ਦੇਣ ਤੇ ਜਾ ਨਹੀਂ ਸਕਦੇ ਸੀ ਕਿਉਂਕਿ ਬਾਈਕ ਹੈ, ਜਪਨੂਰ ਛੋਟੀ ਹੈ।
ਹੂੰ
ਤੇ ਉਹ ਹੁਣ ਆਣਗੇ, ਆਪਾਂ ਉਦੋਂ ਹੀ ਦੇ ਦਾਂਗੇ। ਸਰ ਦੀਦੀ ਨੂੰ ਸੰਧਾਰਾ ਦੇਣਾ ਹੋ ਜਾਏਗਾ ਇਸ ਟਾਈਮ।
ਹੂੰ
ਹੂੰ।
ਕੁੜੀਆਂ ਸੰਧਾਰਾ ਲੈਣ ਆ ਰਹੀਆਂ,
ਲੈਣ ਆ ਰਹੀਆਂ, ਦੇਣ ਚਾਹੀਦਾ ਇੱਥੇ ਪਰ।
ਸਾਡੀ ਮਜਬੂਰੀ ਆ ਨਾ।
ਤੇ ਮੇਰਾ ਵੀ ਦੇਣ ਨਹੀਂ ਆਇਆ ਸੀ, ਉਹ ਤਾਂ ਭਾਜੀ ਨੂੰ ਪਤਾ ਨਹੀਂ ਸੀ, ਤੇ ਇੱਥੇ ਹੀ ਆ ਕੇ ਉਹਨਾਂ ਨੂੰ ਚਲੋ ਮੈਨੂੰ ਪੈਸੇ ਦੇ ਕੇ ਤੇ ਆਪਣਾ ਬਣਵਾ ਲਿਆ ਉਹੀ।
ਹੂੰ
ਕਿਉਂਕਿ ਉਧਰ ਇਹ ਚੀਜ਼ਾਂ ਘੱਟ ਹੀ ਪਤਾ ਲੱਗ ਪਤਾ ਹੈਗੀਆਂ, ਪਰ ਰਿਵਾਜ ਜਿਹਾ ਨਹੀਂ ਕਹਿ ਲੋ ਹੈਗਾ।
ਹੂੰ
ਇੱਥੇ ਤਾਂ ਪੱਕਾ ਜਿਹਾ ਇੱਕ ਹੈਗਾ ਨਾ ਰਿਵਾਜ ਜਿਹਾ ਹੈਗਾ ਹੀ, ਦੇਣਾ ਹੀ ਦੇਣਾ।
ਹੂੰ ਹੂੰ ਹੂੰ
ਸ਼ਹਿਰਾਂ 'ਚ ਕਈ ਚੀਜ਼ਾਂ ਬਹੁਤ ਖਤਮ ਹੋ ਗਈਆਂ।
ਹੂੰ
ਪਿੰਡਾਂ ਦੇ ਹਿਸਾਬ ਨਾਲ ਨਾ ਉੱਥੇ ਸ਼ਹਿਰਾਂ 'ਚ ਬੜੀਆਂ ਚੀਜ਼ਾਂ ਖਤਮ ਹੋ ਗਈਆਂ।
ਤੂੰ ਮੈਨੂੰ ਦੱਸ, ਤੈਨੂੰ ਸ਼ਹਿਰ ਵਧੀਆ ਸੀ ਕਿ ਪਿੰਡ ਵਧੀਆ ਲੱਗਦਾ?
ਬੋਲੀ ਦਾ ਫਰਕ ਪੈ ਗਿਆ। ਟਾਈਮ ਟਾਈਮ ਦੇ ਹਿਸਾਬ ਨਾਲ ਜਿਹੜੀ ਚੀਜ਼ 'ਚ ਆਪਾਂ ਰੁੱਝ ਜਾਂਦੇ ਆ ਨਾ, ਉਹ ਜਿਹੀ ਬਣ ਜਾਂਦੇ ਆਪਾਂ, ਇਹ ਹੁੰਦਾ।
ਨਹੀਂ, ਜਿਹੜੀ ਪਿੰਡਾਂ ਦੀ ਮੌਜ ਆ ਨਾ, ਜਿਹੜੀ ਪਿੰਡਾਂ ਦੀ ਮੌਜ ਆ, ਉਹ ਸ਼ਹਿਰਾਂ 'ਚ ਨਹੀਂ ਲੱਭਦੀ।
ਬਦਲਾਵ ਜਿਹੜਾ ਆ ਗਿਆ। ਤੇ ਮੈਂ ਉਹੀ ਤਾਂ ਕਹਿ ਰਹੀ ਅੱਜ ਇੱਥੇ ਵੀ ਉਹੀ ਚੀਜ਼ ਚੱਲ ਰਹੀ ਹੈ ਨਾ ਹਜੇ ਵੀ।
ਮਜਬੂਰ ਆ ਜਿਹੜੇ ਸ਼ਹਿਰਾਂ 'ਚ ਬੈਠੇ ਆ ਨਾ ਵਿਚਾਰੇ, ਉਹ ਮਜਬੂਰ ਆ। ਉਹ ਪਿੰਡਾਂ 'ਚ ਆ ਕੇ ਸਕੂਨ ਮਿਲਦਾ ਉਹਨਾਂ ਨੂੰ, ਜਿਵੇਂ ਤੈਨੂੰ ਮਿਲਿਆ ਇੱਥੇ ਆ ਕੇ। ਮਿਲਿਆ ਕਿ ਨਹੀਂ?
ਹੂੰ।
ਚਲੋ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕਿ ਜੇ ਕੋਈ ਮੇਰੇ ਤੋਂ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਹੈ ਨਾ, ਮੈਨੂੰ ਮਾਫ ਕਰਨਾ, ਠੀਕ ਹੈ।
ਆਏ ਜਪਨੂਰ।
ਇਨਸਾਨ ਹੀ ਗਲਤੀਆਂ ਕਰਦੇ ਆ ਹਨਾ। ਤੇ ਵੈਸੇ ਮੈਂ ਸ਼ਾਇਦ ਕੁਛ ਗਲਤ ਬੋਲਿਆ ਤਾਂ ਹੈ ਨਹੀਂਗਾ। ਬਾਕੀ ਅੱਜ ਅਸੀਂ ਕਿੱਥੇ ਗਏ ਸੀ, ਕੀ ਕਰਨ ਗਏ ਸੀ, ਉਹ ਕੱਲ੍ਹ ਦੇ ਵਲੌਗ 'ਚ ਤੁਸੀਂ ਦੇਖੇ ਹੋ, ਠੀਕ ਹੈ। ਤੇ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਸਾਰੇ ਭੈਣ ਭਰਾਵਾਂ ਕੋਲ ਵੀ ਆਪਣੀ ਨੋਟੀਫਿਕੇਸ਼ਨ ਪਹੁੰਚ ਜਾ ਸਕੇ ਹੈ ਨਾ। ਤੇ ਇੰਨੀ ਕੁ ਹੈਲਪ ਸਾਡੀ ਕਰ ਦਿਆ ਕਰੋ ਡੇਲੀ।
ਤੇ ਕਿਉਂਕਿ ਕਈਆਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚ ਰਹੀ, ਠੀਕ ਹੈ, ਤੇ ਉਹਨਾਂ ਨੂੰ ਐਂ ਲੱਗਦਾ ਵੀ ਇਹ ਵੀਡੀਓ ਨਹੀਂ ਪਾਉਂਦੇਗੇ, ਹਨਾ।
ਅਸੀਂ ਵੀਡੀਓ ਹੀ ਨਹੀਂ ਪਾਉਂਦੇ।
ਮੈਨੂੰ ਇੱਕ ਦੋ ਨੇ ਪਿੰਡ 'ਚ ਵੀ ਕਿਹਾ ਹੈਗਾ ਵੀ ਤੁਸੀਂ ਵੀਡੀਓ ਕਾਹਤੋਂ ਨਹੀਂ ਪਾਉਂਦੇਗੇ, ਤੇ ਇਸ ਕਰਕੇ ਵੀ ਜ਼ਰੂਰ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਕਿ ਕੋਈ ਗਾਂਹ ਦੀ ਗਾਂਹ ਸਰਚ ਕਰ ਲਿਆ ਕਰੋ ਚੈਨਲ।
ਤੇ ਸਰਚ ਕਰ ਲਿਆ ਕਰੋ, ਨਹੀਂ ਸਰਚ ਕਰ
ਅਗਰ ਵੀ ਤੁਸੀਂ ਸਰਚ ਕਰ ਕੇ ਨਹੀਂ ਨੋਟੀਫਿਕੇਸ਼ਨ ਪਹੁੰਚਦੀ, ਸਰਚ ਕੱਢ ਕਰਕੇ ਸਾਡੀ ਵੀਡੀਓ ਤੁਸੀਂ ਦੇਖ ਸਕਦੇ ਆ, ਡੇਲੀ ਦਾ ਵਲੌਗ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨਾ ਸਤਿਕਾਰ ਦੇ ਰਹੇ ਹੋ, ਠੀਕ ਹੈ। ਜੋ ਵੀ ਆ ਅਸੀਂ ਤੁਹਾਡੀ ਬਦੌਲਤ ਆ, ਠੀਕ ਹੈ, ਤੁਸੀਂ ਸਾਡੇ ਨਾਲ ਖੜ੍ਹੇ ਆ, ਠੀਕ ਹੈ।
ਬਸ ਫਿਰ
ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਹੁਣ ਤਾਂ ਚੁੱਪ ਹੋ ਜਾ। ਕੁੜੀ।